ਅਮਰੀਕਾ ਵਿਰੋਧੀ ਤਾਕਤਾਂ ਦਾ ਇਹ ਪਹਿਲਾ ਸਟੈਪ ਹੈ। ਸੋ ਇਹਨੂੰ ਇਹ ਕਹਿਣਾ ਵੀ ਉਹ ਅਮਰੀਕਾ ਨੂੰ ਚੁਣੌਤੀ ਦੇ ਰਹੇ ਆ, ਇਹ ਬਹੁਤ ਹੀ ਬੱਚਿਆਂ ਵਾਲੀ ਗੱਲ ਹੋ।
ਹੂੰ ਜਿਹੋ ਜਿਹਾ ਕੁਝ ਰੂਸ ਦੇ ਵਿੱਚ ਹੋ ਰਿਹਾ ਹੈ, ਚੀਨ ਵੀ ਉਸੇ ਤੇ ਲੈ ਤੇ ਤੇ ਫਿਰ ਭਾਰਤ ਵੀ ਫਿਰ ਉਸੇ ਹੀ ਤਰਜ਼ ਤੇ ਆ ਗਿਆ।
ਬਿਲਕੁਲ ਬਿਲਕੁਲ। ਭਾਰ ਭਾਰਤ ਦਾ ਅਸਲੀ ਗੱਠਜੋੜ ਅਸੀਂ ਮੈਂ ਪਿਛਲੇ ਦਸ ਸਾਲ ਤੋਂ ਕਹਿ ਰਿਹਾ, ਵੈਸਟ ਨਾਲ ਬਣਦਾ ਹੀ ਨਹੀਂ ਹੈ।
ਹੂੰ ਹੂੰ
ਉਹਦਾ ਗੱਠਜੋੜ ਬਣਦਾ ਹੀ ਚੀਨ ਤੇ ਰੂਸ ਨਾਲ ਹੈ। ਉਹ ਤਾਂ ਅਮਰੀਕਾ ਨੂੰ ਜਿਹੜਾ ਹੈਗਾ ਇਹ ਮੂਰਖ ਬਣਾਉਂਦੇ ਰਹੇ।
ਹੂੰ ਹੂੰ ਜੀ ਜੀ।
ਭਾਰਤੀ ਡਿਪਲੋਮੈਟਸ ਪਿਛਲੇ ਪੰਜਾਹ ਸਾਲਾਂ ਤੋਂ ਵੈਸਟਰਨ ਕੰਟਰੀ ਨੂੰ ਮੂਰਖ ਬਣਾਉਂਦੇ ਰਹੇ ਵੀ ਅਸੀਂ ਚੀਨ ਦੇ ਖਿਲਾਫ ਲੜਾਂਗੇ।
ਹੂੰ
ਉਹ ਕਦੇ ਵੀ ਚੀਨ ਦੇ ਖਿਲਾਫ ਨਹੀਂ ਲੜ ਸਕਦੇ, ਕਦੇ ਵੀ ਨਹੀਂ ਲੜ ਸਕਦੇ। ਤੁਸੀਂ ਦੇਖੋ ਵੀ ਕਿੰਨਾ ਬ੍ਰਾਹਮਣੀਕਰਨ ਹੋਇਆ ਹੋਇਆ ਇੰਟਰਨੈਸ਼ਨਲ ਆਰਡਰ ਦਾ, ਔਰ ਅਮਿਤਾਭ ਆਚਾਰੀਆ ਵਰਗੇ ਕਿੰਨੇ ਵਿਦਵਾਨ ਆ ਜਿਹੜੇ ਅਮਰੀਕਨ ਯੂਨੀਵਰਸਿਟੀਆਂ ਵਿੱਚ ਬੈਠੇ ਇਹ ਕਹਿ ਰਹੇ ਆ ਵੀ ਅਮਰੀਕਨ ਆਰਡਰ ਅੱਜ ਵੀ ਟੁੱਟਿਆ ਤੇ ਕੱਲ ਵੀ ਟੁੱਟਿਆ, ਹਨਾ?
ਹੂੰ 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 ਔਰ ਉਹ ਉਹਨਾਂ ਨੂੰ ਕਹਿਣ ਦੇ ਰਹੇ ਆ।
ਹਾਂ, ਉਹਨਾਂ ਨੂੰ ਕਹਿਣ ਦੇ ਰਹੇ ਹੈਗੇ ਆ।
ਹੂੰ ਹੂੰ
ਤੁਸੀਂ ਇਹ ਦੇਖੋ ਵੀ ਭਾਰਤ ਦੀ ਕਿਸੇ ਯੂਨੀਵਰਸਿਟੀ ਵਿੱਚ ਬੈਠ ਕੇ ਕੋਈ ਕਿਤਾਬ ਲਿਖ ਸਕਦਾ ਵੀ ਇੰਡੀਆ ਦਾ ਆਰਡਰ ਅੱਜ ਵੀ ਟੁੱਟਿਆ ਤੇ ਕੱਲ ਵੀ ਟੁੱਟਿਆ?
ਹੂੰ ਹੂੰ
ਦੂਜੇ ਦਿਨ ਹੀ ਤੁਹਾਨੂੰ ਅੰਦਰ ਫੜ ਕੇ ਦੇ ਦੇਣ।
ਆ ਚੀਨ ਅਤੇ ਭਾਰਤ ਦੀ ਜਿਹੜੀ ਹੈ ਪਿਛਲੇ ਦਿਨੀ ਜਿਹੜੀ ਹੈ ਨੇੜਤਾ ਕਾਫੀ ਅੱਗੇ ਆਈ ਹੈ ਤੇ ਇੱਕ ਨਵਾਂ ਗੱਠਜੋੜ ਕਹਿ ਲਈਏ ਵੀ ਚੀਨ, ਰੂਸ ਅਤੇ ਭਾਰਤ ਦਾ ਜਿਹੜਾ ਸਾਹਮਣੇ ਆ ਰਿਹਾ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਫਿਰ ਇਹ ਜਿਹੜਾ ਗੱਠਜੋੜ ਹੈਗਾ ਅਮਰੀਕਾ ਨੂੰ ਚੁਣੌਤੀ ਦੇ ਸਕੇਗਾ? ਇਸ ਨੂੰ ਕਿਸ ਐਂਗਲ ਤੋਂ ਤੁਸੀਂ ਦੇਖਦੇ ਹੈਗੇ ਹੋ?
ਹਾਂਜੀ ਹਾਂਜੀ ਸੋ ਦੇਖੋ, ਇਹ ਪਹਿਲਾ ਸਟੈਪ ਹੈ, ਅਮਰੀਕਾ ਵਿਰੋਧੀ ਤਾਕਤਾਂ ਦਾ ਇਹ ਪਹਿਲਾ ਸਟੈਪ ਹੈ।
ਹੂੰ
ਸੋ ਇਹਨੂੰ ਇਹ ਕਹਿਣਾ ਵੀ ਉਹ ਅਮਰੀਕਾ ਨੂੰ ਚੁਣੌਤੀ ਦੇ ਰਹੇ ਆ, ਇਹ ਬਹੁਤ ਹੀ ਬੱਚਿਆਂ ਵਾਲੀ ਗੱਲ ਹੋਵੇਗੀ, ਹਨਾ?
ਹੂੰ ਹੂੰ ਹੂੰ
ਸੋ ਇਹ ਅਮਰੀਕਾ ਦੇ ਮੁਕਾਬਲੇ ਬਹੁਤ ਛੋਟੀ ਤਾਕਤ ਹੈ। ਇਕੱਲੇ ਮਿਲਟਰੀ ਤਾਕਤ ਹੀ ਕਾਊਂਟ ਨਹੀਂ ਕਰਦੀ ਇੰਟਰਨੈਸ਼ਨਲ ਡਿਪਲੋਮੇਸੀ ਵਿੱਚ।
ਹੂੰ
ਤੁਹਾਡਾ ਕਿੰਨਾ ਵੱਡਾ ਸਿਸਟਮ ਹੈ, ਤੁਹਾਡੀ ਡੈਮੋਕ੍ਰੇਸੀ ਕਿੰਨੀ ਓਪਨ ਆ, ਤੁਸੀਂ ਹਿਊਮਨ ਰਾਈਟਸ ਦੀ ਕਿੰਨੀ ਵੈਲਿਊ ਕਰਦੇ ਹੋ, ਤੁਹਾਡੇ ਸਿਟੀਜ਼ਨ ਕਿੰਨੇ ਸਿਕਿਉਰ ਆ, ਤੁਹਾਡੇ ਸਿਟੀਜ਼ਨਸ ਤੇ ਕੋਈ ਇੰਟੀਮੀਡੇਸ਼ਨ ਨਹੀਂ ਹੈ, ਕਿਸੇ ਨੂੰ ਮੁਸਲਮਾਨ ਹੋਣ ਦੇ ਨਾਤੇ ਜਾਂ ਸਿੱਖ ਹੋਣ ਦੇ ਨਾਤੇ ਕਤਲ ਨਹੀਂ ਕੀਤਾ ਜਾਂਦਾ, ਹਨਾ, ਸਿਰਫ ਉਹਦਾ ਧਰਮ ਦੇਖ ਕੇ।
ਹੂੰ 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 ਹੂੰ
ਇਹ ਅਮਰੀਕਨ ਤੇ ਵੈਸਟ
ਮਤਲਬ ਜਿਹੋ ਜਿਹੋ ਜਿਹਾ ਕੁਝ ਰੂਸ ਦੇ ਵਿੱਚ ਹੋ ਰਿਹਾ ਹੈ, ਚੀਨ ਵੀ ਉਸੇ ਤੇ ਲੈ ਤੇ ਤੇ ਫਿਰ ਭਾਰਤ ਵੀ ਫਿਰ ਉਸੇ ਹੀ ਤਰਜ਼ ਤੇ ਆ ਗਿਆ।
ਬਿਲਕੁਲ ਬਿਲਕੁਲ। ਭਾਰ ਭਾਰਤ ਦਾ ਅਸਲੀ ਗੱਠਜੋੜ ਅਸੀਂ ਮੈਂ ਪਿਛਲੇ ਦਸ ਸਾਲ ਤੋਂ ਕਹਿ ਰਿਹਾ, ਵੈਸਟ ਨਾਲ ਬਣਦਾ ਹੀ ਨਹੀਂ ਹੈ।
ਹੂੰ ਹੂੰ
ਉਹਦਾ ਗੱਠਜੋੜ ਬਣਦਾ ਹੀ ਚੀਨ ਤੇ ਰੂਸ ਨਾਲ ਹੈ। ਉਹ ਤਾਂ ਅਮਰੀਕਾ ਨੂੰ ਜਿਹੜਾ ਹੈਗਾ ਇਹ ਮੂਰਖ ਬਣਾਉਂਦੇ ਰਹੇ।
ਹੂੰ ਹੂੰ ਜੀ ਜੀ।
ਭਾਰਤੀ ਡਿਪਲੋਮੈਟਸ ਪਿਛਲੇ ਪੰਜਾਹ ਸਾਲਾਂ ਤੋਂ ਵੈਸਟਰਨ ਕੰਟਰੀ ਨੂੰ ਮੂਰਖ ਬਣਾਉਂਦੇ ਰਹੇ ਵੀ ਅਸੀਂ ਚੀਨ ਦੇ ਖਿਲਾਫ ਲੜਾਂਗੇ।
ਹੂੰ
ਉਹ ਕਦੇ ਵੀ ਚੀਨ ਦੇ ਖਿਲਾਫ ਨਹੀਂ ਲੜ ਸਕਦੇ, ਕਦੇ ਵੀ ਨਹੀਂ ਲੜ ਸਕਦੇ, ਕਿਉਂਕਿ ਉਹ ਸਿਧਾਂਤਕ ਤੌਰ ਤੇ ਚੀਨ ਦੀਆਂ ਨੀਤੀਆਂ ਦੇ ਹਮਾਇਤੀ ਆ।
ਪਰ ਉਧਰਲੇ ਬੰਨੇ ਵੀ ਆਪਾਂ ਦੇਖੀਏ ਕਿ ਥੱਲੇ, ਮਤਲਬ ਉਧਰਲੇ ਬੰਨੇ ਵੀ ਤੇ ਕੋਈ ਬਰਾਬਰ ਦੀ ਤਾਕਤ ਤਾਂ ਨਾ ਤੇ ਉਹ ਰਸ਼ੀਆ ਦੇ ਨੇ ਨਾ ਉਹ ਚਾਈਨਾ ਦੇ ਨੇ, ਉਧਰਲੇ ਬੰਨੇ ਵੀ ਥੱਲੇ ਲੱਗ ਕੇ ਰਹਿਣ ਵਾਲੀ ਗੱਲ ਹੀ ਹੋਣੀ ਆ।
ਨਹੀਂ, ਉਹ ਚਾਹੇ ਥੱਲੇ ਰੱਖ ਕੇ ਰਹਿਣਗੇ, ਤੀਜੀ ਧਿਰ ਵੀ ਰਹਿ ਜਾਣਗੇ, ਹਨਾ, ਪਰ ਉਹ ਉਹਨਾਂ ਦਾ ਜਿਹੜਾ ਜਿਹੜਾ ਮਨ ਹੈ, ਜਿਹੜਾ ਮੋਹਨ ਭਗਵਤ ਵਾਲਾ ਲਿਆਂਦਾ ਤੁਸੀਂ, ਸਾਰਾ ਉਧਰ ਨਾ ਵੀ ਸਾਰੀਆਂ ਘੱਟ ਗਿਣਤੀਆਂ ਨੂੰ ਇੱਕ ਹੀ ਦੀ ਅਸਿਮੀਲੇਟ ਕਰਕੇ ਮੁੜ ਕੇ ਡਰਾਉਣਾ।
ਹੂੰ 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 ਜੀ ਜੀ। ਉਹ ਸਾਰਾ ਉਧਰ ਐਗਰੀ ਹੁੰਦਾ। ਹੂੰ ਹੂੰ ਜੀ ਜੀ।
ਚੀਨ ਵਿੱਚ ਵੀ ਘੱਟ ਗਿਣਤੀਆਂ ਨੂੰ ਦਬਾਇਆ ਜਾ ਰਿਹਾ ਹੈ, ਰਸ਼ੀਆ ਵਿੱਚ ਵੀ ਦਬਾਇਆ ਜਾ ਰਿਹਾ ਹੈਗਾ ਤੇ ਭਾਰਤ ਵਿੱਚ ਵੀ ਦਬਾਇਆ ਜਾ ਰਿਹਾ ਹੈ ਨਾ।
ਰੂਸ 'ਚ ਵੀ ਦਬਾਇਆ ਜੀ। ਹੂੰ
ਸੋ ਭਾਰਤ ਦਾ ਲਿਬਰਲ ਡੈਮੋਕ੍ਰੇਸੀ ਨਾਲ ਕੋਈ ਵੀ ਸੰਬੰਧ ਨਹੀਂ ਬਣਦਾ। ਪਿਛਲੇ ਪੰਜਾਹ ਸਾਲਾਂ ਤੋਂ ਵੈਸਟ ਨੂੰ ਉਹ ਗਲਤ ਇਨਫੋਰਮੇਸ਼ਨ ਦਿੰਦੇ ਰਹੇ, ਉਹ ਵੈਸਟ ਇਹਨਾਂ ਤੇ ਵਿਸ਼ਵਾਸ ਕਰਦਾ ਰਿਹਾ।
ਹੂੰ
ਸੋ ਐਕਚੁਅਲ ਹੈਗਾ ਬਾਕੀ ਜਿਹੜੀ ਵੀ ਚੈਲੰਜ ਦੇਣਾ, ਹਾਲੇ ਪਹਿਲਾ ਸਟੈਪ ਆ ਜਿਹੜਾ ਉਹ ਕੋਠੇ ਦੇ ਉੱਤੇ ਖੜੇ ਆ, ਇਹ ਕੋਠੇ ਤੇ ਚੜ੍ਹਨਾ ਸ਼ੁਰੂ ਕਰਿਆ। ਸੋ ਇੰਨਾ ਫਰਕ ਹੈ ਵੈਸਟ ਦਾ ਤੇ ਇਹਦਾ, ਬਹੁਤ ਕੰਪਲਿਕੇਸ਼ਨ ਲੋੜ ਆ।
ਜੀ ਜੀ ਬਿਲਕੁਲ, ਮਤਲਬ ਇਹਦੇ ਵਿੱਚ ਵੀ ਕਾਫੀ ਕੁਝ ਐਨਾਲਾਈਸਿਸ ਹੋਣ ਦੀ ਲੋੜ ਹੈਗੀ ਆ ਕਿ ਅਮਰੀਕਾ ਨੂੰ ਚੁਣੌਤੀ ਹੈਗੀ ਆ ਜਾਂ ਕਿਤੇ ਅਮਰੀਕਾ ਨੇ ਇਹਨਾਂ ਨੂੰ ਧੱਕਿਆ ਹੈਗਾ ਕਿ ਹੁਣ ਤੁਸੀਂ ਇੱਕ ਪਾਸਾ ਕਰ ਲਵੋ ਕਿ ਤੁਹਾਡਾ ਜਿਹੜਾ ਹੈਗਾ ਦੋਨੋਂ ਪਾਸੇ ਦੋਨੋਂ ਬੇੜੀਆਂ 'ਚ ਪੈਰ ਰੱਖ ਕੇ ਜਿਹੜਾ ਨਹੀਂ ਸਰਨਾ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਪੀਟਰ ਨਵੈਰੋ ਜੋ ਕਿ ਵਾਈਟ ਹਾਊਸ ਦੇ ਟ੍ਰੇਡ ਐਡਵਾਈਜ਼ਰ ਹੈਗੇ ਨੇ, ਉਹਨਾਂ ਨੇ ਵੀ ਕਿਹਾ ਕਿ ਰੂਸ ਨੂੰ ਤੇਲ ਵੇਚ ਕੇ ਕਹਿੰਦੇ ਕਿ ਬ੍ਰਾਹਮਣਾਂ ਨੇ ਜਿਹੜਾ ਹੈ ਮੁਨਾਫਾ ਜਿਹੜਾ ਹੈ ਉਹ ਕਮਾਇਆ ਹੈਗਾ। ਬ੍ਰਾਹਮਣਵਾਦ ਦੀ ਗੱਲ ਮਤਲਬ ਅਮਰੀਕਾ ਨੂੰ ਹੁਣ ਤੱਕ ਮਤਲਬ ਅਜੇ ਤੱਕ ਮੇਰਾ ਖਿਆਲ ਵਿਚਾਰ ਚਰਚਾ 'ਚ ਨਹੀਂ ਸੀ ਆਈ। ਇਸ ਬਿਆਨ ਦਾ ਕਿਵੇਂ ਐਨਾਲਾਈਸਿਸ ਕਰੋਗੇ?
ਹਾਂਜੀ ਹਾਂਜੀ ਸੋ ਇਹ ਮੈਂ ਤਾਂ ਸਮਝਦਾ ਵੀ ਜੇ ਉਹਨਾਂ ਨੂੰ ਹੁਣ ਇਹ ਗੱਲ ਸਮਝ ਆ ਗਈ ਆ ਤਾਂ ਘੱਟੋ ਘੱਟ ਕਿਹਾ ਜਾਣਾ ਚਾਹੀਦਾ ਵੀ ਉਹ ਥੋੜੇ ਬਹੁਤੇ ਇੰਟੈਲੀਜੈਂਟ ਹੈਗੇ ਆ।
ਹੂੰ ਹੂੰ
ਸੋ ਪਿਛਲੇ ਪਿਛਲੇ ਪੰਜਾਹ ਸਾਲਾਂ ਤੋਂ ਭਾਰਤ ਵੱਲੋਂ ਇੰਟਰਨੈਸ਼ਨਲ ਡਿਪਲੋਮੇਸੀ ਦਾ ਬ੍ਰਾਹਮਣੀਕਰਨ ਕੀਤਾ ਜਾ ਰਿਹਾ ਔਰ ਇਹ ਉੱਦਾਂ ਹੀ ਨਹੀਂ ਸੀ ਕਹਿੰਦੇ ਵੀ ਹਾਂ ਅਸੀਂ ਅਸੀਂ ਵਿਸ਼ਵ ਦੀ ਤਾਕਤ ਬਣ ਜਾਣਾ।
ਹੂੰ
ਬਕਾਇਦਾ ਵਾਈਟ ਹਾਊਸ ਵਿੱਚ ਇਹਨਾਂ ਦੀ ਜਿੰਨੀ ਭਰਤੀ ਬੈਠੀ ਹੈ ਔਰ ਜਿਸ ਤਰ੍ਹਾਂ ਉਹ ਮੈਨੀਪੂਲੇਟ ਕਰ ਰਹੀ ਸੀ ਸਿਚੁਏਸ਼ਨ, ਤੁਸੀਂ ਦੇਖੋ ਵੀ ਅਮਰੀਕਾ ਕਹਿੰਦਾ ਸੀ ਵੀ ਤੁਹਾਡੇ ਮਾਈਨੋਰਿਟੀਜ਼ ਨਾਲ ਧੱਕਾ ਹੋ ਰਿਹਾ, ਉਹ ਕਹਿੰਦੇ ਸਾਡਾ ਅੰਦਰੂਨੀ ਮਾਮਲਾ, ਦਖਲ ਦੇਣ ਦੀ ਲੋੜ ਨਹੀਂ, ਹਨਾ।
ਜੀ ਦਖਲ ਦੇਣ ਦੀ ਲੋੜ ਨਹੀਂ ਜੀ। ਹੂੰ
it means ਜਦੋਂ ਲਿਬਰਲ ਡੈਮੋਕ੍ਰੇਸੀ ਕਹਿੰਦੇ ਆ ਵੀ it is not ਅੰਦਰੂਨੀ ਮਾਮਲਾ, ਘੱਟ ਗਿਣਤੀਆਂ ਦਾ ਸਤਿਕਾਰ ਉਨਾ ਹੀ ਜ਼ਰੂਰੀ ਆ ਜਿੰਨਾ ਬਹੁ ਗਿਣਤੀ ਦਾ ਹੈਗਾ।
ਹੂੰ ਜੀ ਜੀ
it means ਹਾਂ ਕੈਨੇਡਾ ਦਾ ਹੁਣ ਤਾਂ ਤੁਸੀਂ ਦੇਖ ਲਓ, ਕੈਨੇਡਾ ਦੇ ਆ ਜਿਹੜਾ ਰੀਸੈਂਟ ਪ੍ਰਧਾਨ ਮੰਤਰੀ ਹੈਗਾ, ਉਹਨੂੰ ਸੀਬੀਸੀ ਨੇ ਬੀਬੀਸੀ ਨੇ ਪੁੱਛਿਆ ਵੀ ਤੁਸੀਂ ਮੋਦੀ ਨੂੰ ਬੁਲਾ ਰਹੇ ਹੋਗੇ, ਉਹਨੇ ਸਾਡੇ ਇੱਥੇ ਕਤਲ ਕਰਾਏ ਆ, ਜਗਮੀਤ ਸਿੰਘ ਦੇ ਕਤਲ ਦੀ ਅਟੈਂਪਟ ਹੋਈ ਆ, ਜਿਹੜਾ ਮੈਂਬਰ ਆਫ ਪਾਰਲੀਮੈਂਟ ਰਿਹਾ, ਉਹ ਵੀ ਕਹਿ ਰਿਹਾ ਨਹੀਂ ਜੀ ਸਾਨੂੰ ਬਿਜ਼ਨਸ ਲਈ ਚਾਹੀਦਾ ਹੈਗਾ।
ਹੂੰ ਹੂੰ ਜੀ ਹੂੰ ਹੂੰ ਹੂੰ
ਤੁਸੀਂ ਦੇਖੋ ਵੀ ਕਿੰਨਾ ਬ੍ਰਾਹਮਣੀਕਰਨ ਹੋਇਆ ਹੋਇਆ ਇੰਟਰਨੈਸ਼ਨਲ ਆਰਡਰ ਦਾ। ਔਰ ਅਮਿਤਾਭ ਆਚਾਰੀਆ ਵਰਗੇ ਕਿੰਨੇ ਵਿਦਵਾਨ ਆ ਜਿਹੜੇ ਅਮਰੀਕਨ ਯੂਨੀਵਰਸਿਟੀਆਂ ਵਿੱਚ ਬੈਠੇ ਇਹ ਕਹਿ ਰਹੇ ਆ ਵੀ ਅਮਰੀਕਨ ਆਰਡਰ ਅੱਜ ਵੀ ਟੁੱਟਿਆ ਤੇ ਕੱਲ ਵੀ ਟੁੱਟਿਆ, ਹਨਾ।
ਹੂੰ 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 ਔਰ ਉਹ ਉਹਨਾਂ ਨੂੰ ਕਹਿਣ ਦੇ ਰਹੇ ਆ।
ਹਾਂ, ਉਹਨਾਂ ਨੂੰ ਕਹਿਣ ਦੇ ਰਹੇ ਹੈਗੇ ਆ।
ਹੂੰ ਹੂੰ
ਤੁਸੀਂ ਇਹ ਦੇਖੋ ਵੀ ਭਾਰਤ ਦੀ ਕਿਸੇ ਯੂਨੀਵਰਸਿਟੀ ਵਿੱਚ ਬੈਠ ਕੇ ਕੋਈ ਕਿਤਾਬ ਲਿਖ ਸਕਦਾ ਵੀ ਇੰਡੀਆ ਦਾ ਆਰਡਰ ਅੱਜ ਵੀ ਟੁੱਟਿਆ ਤੇ ਕੱਲ ਵੀ ਟੁੱਟਿਆ?
ਹੂੰ ਹੂੰ
ਦੂਜੇ ਦਿਨ ਹੀ ਤੁਹਾਨੂੰ ਅੰਦਰ ਫੜ ਕੇ ਦੇ ਦੇਣਗੇ। ਉਹ ਜਿਹੜੇ ਉਹ ਕਾਂਡ ਵਾਲੇ ਸੀ ਬੰਬੇ ਦੇ ਲਾਗੇ, ਉਹ ਵਿਦਵਾਨ ਹਜੇ ਤੱਕ ਵੀ ਜੇਲ੍ਹਾਂ 'ਚ ਨੇ, ਹਨਾ, ਕੋਰਾ ਗਾਉਂ, ਭੀਮਾ ਗਾਉਂ ਵਾਲੇ ਕਾਂਡ ਤੁਸੀਂ।
ਜੀ ਜੀ ਕੋਰਾ ਗਾਉਂ ਜੀ ਜੀ ਜੀ
ਸੋ it means ਇਹਨਾਂ ਨੇ ਬਹੁਤ ਵੱਡਾ ਵੈਬ ਆ ਜਿਹੜਾ ਸਿਰਜਿਆ ਹੋਇਆ ਹੈਗਾ। ਜੇ ਵੈਸਟ ਨੂੰ ਹੁਣ ਸਮਝ ਆਈ ਹੈਗੀ ਆ ਵੀ ਇਹ ਬ੍ਰਾਹਮਣੀਕਲ ਆਰਡਰ ਜਿਹੜਾ ਹੈਗਾ ਬਹੁਤ ਸਿਰ ਚੁੱਕ ਰਿਹਾ ਹੈਗਾ, ਜੇ ਜਦ ਪੀਟਰ ਨਵੈਰੋ ਨੇ ਇਹ ਕਿਹਾ ਹੈਗਾ, ਸਾਨੂੰ ਲੱਗਦਾ ਵੀ ਇਹ ਵੈਸਟ ਨੂੰ ਹੁਣ ਸਮਝ ਆਉਣ ਲੱਗਿਆ ਵੀ ਅਸਲ ਜਿਹੜੀ ਰਾਜਨੀਤੀ ਹੈ ਜਿਹੜੀ ਕੀ ਚੱਲ ਰਹੀ ਹੈਗੀ।
ਹੂੰ ਵੀ ਇਹ ਚੱਲ ਕੀ ਰਿਹਾ
ਸੋ ਉਹਨਾਂ ਨੇ ਕਿਹਾ ਹੈਗਾ ਵੀ ਦੇਸ਼ ਦਾ ਨਾਂ ਵਰਤ ਕੇ ਜਿਹੜਾ ਹੈਗਾ ਬ੍ਰਾਹਮਣੀਕਲ ਆਰਡਰ ਆ, ਉਹਨੇ ਪੈਸੇ ਆ ਜਿਹੜੇ ਕਮਾਏ ਹੈਗੇ।
ਜੀ।
ਸੋ ਜੇ ਇਸ ਟ੍ਰੈਂਡ ਤੇ ਉਹ ਅੱਗੇ ਵਧਦੇ ਹੈਗੇ, ਸਿੱਖਾਂ ਨੂੰ ਇੱਕ ਨੇਸ਼ਨ ਦੇ ਤੌਰ ਤੇ ਰੈਕਗਨਾਈਜ਼ ਉਹਨਾਂ ਨੇ ਕਰਿਆ ਹੈਗਾ ਪਿਛਲੇ ਸਮੇਂ ਦੌਰਾਨ, ਸੋ ਉਹ ਰੈਕਗਨੀਸ਼ਨ ਸਾਰੀਆਂ ਘੱਟ ਗਿਣਤੀਆਂ ਨੂੰ ਮਿਲਦੀ ਆ ਤੇ ਇਸ ਬ੍ਰਾਹਮਣੀਕਲ ਆਰਡਰ ਨੂੰ ਉਹ ਸਮਝਣ ਵਿੱਚ ਸਫਲ ਹੁੰਦੇ ਆ।
ਹੂੰ ਜੀ
ਸਾਨੂੰ ਲੱਗਦਾ ਵੀ ਇੰਟਰਨੈਸ਼ਨਲ ਡਿਪਲੋਮੇਸੀ ਵਿੱਚ ਕਾਫੀ ਸਾਰੀ ਕਲੀਅਰੈਂਸ ਆ ਜਿਹੜੀ ਉਹ ਆ ਸਕਦੀ ਹੈਗੀ ਆ।
ਜੀ ਬਿਲਕੁਲ ਜੀ, ਔਰ ਦੇਖਦੇ ਹਾਂ ਕਿ ਇਹਨਾਂ ਦਾ ਬਾਕੀ ਦੀਆਂ ਕੌਮਾਂ ਤੇ ਕੀ ਕੁਝ ਜਿਹੜਾ ਹੈ ਫਰਕ ਪੈਂਦਾ ਹੈਗਾ। ਅ ਗੱਲਬਾਤ ਕਰ ਲੈਂਦੇ ਹਾਂ ਯੂਕੇ ਦੀ। ਆਸਟ੍ਰੇਲੀਆ ਦੀ ਤਰਜ਼ ਦੇ ਵਿੱਚ ਯੂਕੇ ਦੇ ਵਿੱਚ ਵੀ ਜਿਹੜਾ ਹੈ ਜਿਹੜਾ ਵੱਖਵਾਦ ਜਾਂ ਰੇਸਿਜ਼ਮ ਜੇ ਆਪਾਂ ਕਹਿ ਲਈਏ ਕਿ ਉਹ ਵੱਧ ਰਿਹਾ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ ਪਿਛਲੇ ਦਿਨੀ ਵੋਲਵਰਹੈਂਪਟਨ ਦੇ ਵਿੱਚ ਜਿਹੜੀ ਘਟਨਾ ਸਾਹਮਣੇ ਜਦੋਂ ਆਉਂਦੀ ਹੈਗੀ ਹੈ ਕਿ ਦੋ ਜਿਹੜੇ ਬਜ਼ੁਰਗ ਸਿੱਖ ਹੈਗੇ ਨੇ ਟੈਕਸੀ ਡਰਾਈਵਰ, ਉਹਨਾਂ ਦੇ ਉੱਤੇ ਕਿਵੇਂ ਇੱਕ ਨਸਲੀ ਹਮਲਾ ਜਿਹੜਾ ਹੈ ਉਹ ਕੀਤਾ ਜਾਂਦਾ, ਔਰ ਕਿਹੜੀਆਂ ਗੱਲਾਂ ਤੋਂ ਸਤਰਕ ਰਹਿਣ ਦੀ ਜਿਹੜੀ ਲੋੜ ਹੈਗੀ ਆ ਇਹਨਾਂ ਹਾਲਾਤਾਂ ਦੇ ਵਿੱਚ?
ਹਾਂਜੀ ਹਾਂਜੀ ਸੋ ਰਿਫਾਰਮ ਪਾਰਟੀ ਦੇ ਜਿਹੜੇ ਨਾਈਜਲ ਫਰਾਜ ਆ, ਮੇਰੇ ਖਿਆਲ ਉਹਨਾਂ ਦੀਆਂ ਗਲਤੀਆਂ ਕਰਕੇ ਜਿਹੜਾ ਬ੍ਰੈਕਸਿਟ ਆ ਜਿਹੜਾ ਹੋਇਆ, ਜਿਹਦੇ ਨਤੀਜੇ ਆ ਜਿਹੜਾ ਹੈਗੇ ਆ ਉਹਨਾਂ ਨੂੰ ਆਰਥਿਕ ਤੌਰ ਤੇ ਭੁਗਤਣੇ ਪੈ ਰਹੇ ਆ ਇਸ ਇਸ ਕੰਟਰੀ ਨੂੰ।
ਹੂੰ ਹੂੰ
ਤੇ ਹੁਣ ਉਹਨਾਂ ਦੀ ਰਿਫਾਰਮ ਪਾਰਟੀ ਦੇ ਸੱਦੇ ਤੇ ਤੁਸੀਂ ਦੇਖੋ ਵੀ ਥਾਂ ਥਾਂ ਝੰਡੇ ਲੱਗੇ ਹੋਏ ਆ।
ਜੀ।
ਝੰਡੇ ਕਿਸੇ ਸਤਕਾਰ ਦਾ ਪ੍ਰਤੀਕ ਨਹੀਂ ਹੈਗੇ, ਡਰਾ ਰਹੇ ਨੇ ਇਹ, ਘੱਟ ਗਿਣਤੀਆਂ ਨੂੰ ਡਰਾਉਣ ਲਈ ਝੰਡੇ ਲਾਏ ਆ।
ਹੂੰ ਹੂੰ
ਸੋ ਜਿਹੜੇ ਰਾਊਂਡ ਅਬਾਊਟਸ ਆ ਉਹ ਪੇਂਟ ਕੀਤੇ ਹੋਏ ਆ, ਜਿੱਥੇ ਕਿਤੇ ਵੀ ਵਾਈਟ ਚੀਜ਼ ਮਿਲਦੀ ਆ ਉਹ ਪੇਂਟ ਕੀਤੀ ਹੋਈ ਆ ਸੋ ਸੋ ਬ੍ਰਿਟਿਸ਼ ਝੰਡਿਆਂ ਨਾਲ।
ਹੂੰ ਹੂੰ
ਸੋ ਇਹ ਇਹ ਇੰਟੀਮੀਡੇਸ਼ਨ ਆ, ਇਹ ਡਰਾਇਆ ਜਾ ਰਿਹਾ ਘੱਟ ਗਿਣਤੀਆਂ ਨੂੰ ਜਾਂ ਇਮੀਗ੍ਰੈਂਟ ਕਮਿਊਨਿਟੀਜ਼ ਨੂੰ।
ਹੂੰ
ਸੋ ਇਹਦੇ ਖਿਲਾਫ ਆ ਜਿਹੜਾ ਸਿੱਖਾਂ ਨੂੰ ਸੁਚੇਤ ਰਹਿਣ ਦੀ ਜਿਹੜੀ ਲੋੜ ਹੈਗੀ ਆ। ਸਮੁੱਚੀ ਸਿੱਖ ਸੰਗਤ ਨੂੰ ਜਿਹੜੀਆਂ ਵੀ ਬਾਹਰ ਵਿਚਰਦੇ ਆ, ਅਸੀਂ ਕਰਦੇ ਵੀ ਸੁਚੇਤ ਰਿਹਾ ਜਾਵੇ, ਕਿਉਂਕਿ ਦੋ ਸਿੱਖ ਟੈਕਸੀ ਡਰਾਈਵਰਸ ਤੇ ਵੁਲਵਰਹੈਂਪਟਨ ਵਿੱਚ ਹਮਲਾ ਹੋਇਆ, ਉਹ ਇਸੇ ਹੀ ਜਿਹੜੀ ਹੈਗੀ ਨਫ਼ਰਤ ਵਾਲੀ ਹਨੇਰੀ ਦਾ ਜਿਹੜਾ ਉਹ ਸ਼ਿਕਾਰ ਹੋਇਆ।
ਜੀ। ਹੂੰ
ਸਿੱਖ ਭੈਣ ਭਰਾ ਜਿਹੜੇ ਥੋੜਾ ਸੁਚੇਤ ਹੋ ਕੇ ਅੱਗੇ ਵਧਣ। ਹਲੇ ਕੁਝ ਦਿਨਾਂ ਤੱਕ ਇਹ ਜਿਹੜੀ ਨਫ਼ਰਤ ਵਾਲੀ ਜਿਹੜੀ ਲਹਿਰ ਆ ਉਹ ਚੱਲਦੀ ਰਹੇਗੀ, ਕਿਉਂਕਿ ਉਹਨਾਂ ਦਾ ਆਪਣਾ ਇੱਕ ਟੈਲੀਵਿਜ਼ਨ ਚੈਨਲ ਆ, ਉਸ ਚੈਨਲ ਤੋਂ ਪ੍ਰੋਪੇਗੇਟ ਹੋ ਰਿਹਾ, ਪਰ ਸੋਸ਼ਲ ਮੀਡੀਆ ਤੇ ਇਹਦੇ ਖਿਲਾਫ ਬਹੁਤ ਆਵਾਜ਼ ਉੱਠ ਰਹੀ ਹੈਗੀ ਆ।
ਹੂੰ
ਸੋ ਇਹ ਸਵਾਗਤਯੋਗ ਹੈਗਾ ਵੀ ਬਹੁਤ ਬੁਰੀ ਤਰ੍ਹਾਂ ਉਹਨਾਂ ਨੂੰ ਜਿਹੜੀ ਹੈਗੀ ਆ ਹਾਰ ਦਿੱਤੀ ਜਾ ਰਹੀ ਆ, ਪਰ ਫਿਰ ਵੀ ਜਿਹੜੇ ਅਨਪੜ੍ਹ ਨੇ ਔਰ ਜਿਹੜੇ ਜਿਹੜੇ ਅਨਐਜੂਕੇਟਡ ਔਰ ਅਨਇੰਪਲਾਈਡ ਯੂਥ ਆ ਜਿਹੜਾ, ਉਹਨਾਂ ਦੇ ਵਰਗਲਾਵੇ ਵਿੱਚ ਆਇਆ ਹੋਇਆ।
ਜੀ। ਹੂੰ ਜੀ।
ਥਾਂ ਥਾਂ ਤੇ ਜਿਹੜੇ ਝੰਡੇ ਲੱਗਿਆ, ਇਹ ਇੱਕ ਤਰ੍ਹਾਂ ਨਾਲ ਧਮਕਾਉਣ ਦਾ ਪ੍ਰਤੀਕ ਵੱਧ ਨੇ, ਇੱਕ ਪ੍ਰਾਈਡ ਦਾ ਤੇ ਪੈਟਰੀਓਟਿਜ਼ਮ ਦਾ ਪ੍ਰਤੀਕ ਆ ਜਿਹੜੇ ਘੱਟ ਹੈਗੇ ਆ। ਸੋ ਸਿੱਖ ਸੰਗਤਾਂ ਨੇ ਜਿਹੜੀਆਂ ਉਹ ਸੁਚੇਤ ਰਹਿਣ ਅਗਲੇ ਦਿਨਾਂ ਤੱਕ, ਕਿਉਂਕਿ ਆਸਟ੍ਰੇਲੀਆ ਵਿੱਚ ਵੀ ਇਹ ਹੋਇਆ, ਹੋਰ ਮੁਲਕਾਂ ਵਿੱਚ ਵੀ ਹੋ ਰਿਹਾ ਹੈਗਾ। ਸੋ ਥੋੜਾ ਜਿਹਾ ਜਿਹੜਾ ਸੁਚੇਤ ਹੋ ਕੇ ਅੱਗੇ ਵਧਿਆ ਜਾਵੇ।
ਹੂੰ ਜੀ ਬਿਲਕੁਲ ਜੀ, ਸੁਚੇਤ ਰਹਿਣ ਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਲੋੜ ਹੈਗੀ ਹੈ। ਅੱਜ ਦੇ ਸਾਡੇ ਨਿਊਜ਼ ਪੁਆਇੰਟ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਸਾਨੂੰ ਕਾਲ ਕਰਕੇ ਜਰੂਰ ਦੱਸਿਆ ਜੀ। ਸਾਡਾ ਸਟੂਡੀਓ ਦਾ ਨੰਬਰ ਹੈ zero one two one double five double one double zero one. ਅਖੀਰ ਦੇ ਵਿੱਚ ਧੰਨਵਾਦ ਕਰਦੇ ਹਾਂ ਸਰਦਾਰ ਅਵਤਾਰ ਸਿੰਘ ਹੋਣਾ ਦਾ, ਦਰਸ਼ਕਾਂ ਦਾ, ਤੇ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।